ਜੀ ਦੱਸਣਗੇ ਕਿ ਇਹਨਾਂ ਦੇ ਨਵੇਂ ਸਾਲ ਦੀ ਸ਼ੁਰੂਆਤ ਕਿੱਦਾਂ ਦੀ ਹੋਈ।
ਬਹੁਤ ਵਧੀਆ ਹੋਈ।
ਕੀ ਹੋਇਆ?
ਇਹਨੂੰ ਮੈਂ ਆਵਾਜ਼ਾਂ ਦਿੰਦੀ ਰਹੀ, ਬੱਤੀ ਵੀ ਨਹੀਂ, ਬੱਤੀ ਗਈ ਆ, ਬੱਤੀ ਗਈ ਆ, ਸੋਲਰ ਤੇ ਚੱਲਦਾ ਸਾਰਾ ਕੁਝ।
ਹਾਂ।
ਤੇ ਗੀਜ਼ਰ ਉਹ ਬੰਦ ਕਰਕੇ ਗਈਆਂ।
ਅੱਛਾ।
ਨਹੀਂ, ਗੀਜ਼ਰ ਦੀ ਤਾਂ ਸੁੱਚ ਬੰਦ ਆ, ਗੀਜ਼ਰ 'ਚ ਤਾਂ ਪਾਣੀ ਗਰਮ ਹੈ ਹੀ ਨਹੀਂ, ਗੀਜ਼ਰ ਦੀ ਤਾਂ ਸੁੱਚ ਬੰਦ ਆ। ਮੈਂ ਕਿਹਾ ਵੀ ਉਹ ਬੰਦ ਕਰਕੇ ਗਈਆਂ।
ਹਾਂ।
ਜਾ ਕੇ ਚਲਾਤਾ ਗੀਜ਼ਰ ਤੇ ਕਰਾਤੀ ਠੁੱਸ।
ਸਾਰੇ ਘਰ ਦੀ ਲਾਈਟ।
ਸਾਰੇ ਘਰ ਦੀ ਲਾਈਟ ਠੁੱਸ। ਆਈ ਮੁੜ ਕੇ 8 ਵਜੇ ਬੱਤੀ। ਆਹੋ, ਸਵੇਰੇ ਸਵੇਰੇ ਹਨੇਰੇ 'ਚ ਬਿਠਾ ਛੱਡਿਆ।
ਨਹੀਂ, ਮੋਬਾਈਲ ਜਗਾ ਜਗਾ ਚੋਈਆਂ ਮੱਝਾਂ।
ਆਹੋ।
ਹੈਂ?
ਕਦੀ ਉਹ ਮੱਝ ਖੁੱਲ ਜਾਇਆ ਕਰੇ, ਕਦੀ ਉਹ ਕੱਟਾ ਨਿਕਲ ਜਾਇਆ ਕਰੇ।
ਅੱਜ ਇਹੋ ਜਿਹੀ ਸ਼ੁਰੂਆਤ ਕੀਤੀ ਆ।
ਚਲੋ, ਵਧੀਆ।
ਬੜੇ ਵਧੀਆ। ਦਿਨਾਂ ਦੇ ਦਿਨ। ਮੈਂ ਕਿਹਾ ਤੂੰ ਟਾਈਮ ਨਾਲ ਹੀ ਉੱਠਿਆ ਕਰ, ਤੂੰ ਨਾ ਪਹਿਲਾਂ ਉੱਠਿਆ ਕਰ।
ਇਹ ਕਹਿੰਦੇ ਨੇ ਨਵੇਂ ਸਾਲ ਵਾਲੇ ਦਿਨ ਮੈਂ ਅੱਜ ਟਾਈਮ ਨਾਲ ਉੱਠ ਕੇ ਟਾਈਮ ਨਾਲ ਉੱਠ ਪਿਆ ਕਰੂ।
ਇਹ ਬੜੀ ਬਹਾਦਰੀ ਖੱਟਣ ਇਹ ਨਹੀਂ ਪਤਾ ਵੀ ਬਹਾਦਰੀ ਮਹਿੰਗੀ ਪੈ ਗਈ।
ਮੰਮੀ ਨੇ ਅੱਜ ਪੋਹ ਦੀ ਮਾਂਹ ਬਣਾਈ ਸੀ ਜਿਹੜੀ, ਉਹ ਕਿਵੇਂ ਦੀ?
ਮੈਂ ਤਾਂ ਬਣਾਈ ਨਹੀਂ, ਤੇਰੀ ਘਰ ਦੀ ਨੇ ਬਣਾਈ ਆ।
ਪਹਿਲੀ ਵਾਰੀ ਅੱਜ ਐਵੇਂ ਦੀ ਖਾਧੀ ਮੈਂ ਜ਼ਿੰਦਗੀ 'ਚ।
ਤੇ ਫਿਰ ਪਹਿਲੀ ਵਾਰੀ ਉਹਨੇ ਨਾ ਪੁੱਛ ਕੇ ਤਾਂ ਬਣਾਈ ਨਹੀਂ।
ਕਿਵੇਂ?
ਮੈਂ ਉਹਨੂੰ ਕਿਹਾ ਵੀ ਚੱਲ ਖਿਚੜੀ ਧਰ ਦੇ ਵੀ ਤੇਰਾ ਵੇਲੇ ਨਾਲ ਕੰਮ ਨਿਬੜ ਜੂਗਾ। ਚੱਕਿਆ ਸਾਰਾ ਲੂਣ ਮਿਰਚ ਪਾਇਆ ਵਿੱਚ, ਕਾਲੀਆਂ ਮਿਰਚਾਂ, ਲਾਲ ਮਿਰਚਾਂ, ਸਾਰਾ ਕੁਝ ਸੁੱਟ ਸੁੱਟ ਕੇ ਖਿਚੜੀ ਬਣਾ ਕੇ ਤੇ ਦੁਪਹਿਰੇ ਹੀ ਰੱਖਤੀ।
ਸਵਾਦ ਨਹੀਂ?
ਅੱਛਾ, ਤੇ ਆਪਾਂ ਤਾਂ ਮੋਠਾਂ ਦੀ ਕੱਲੇ ਲੂਣ ਵਾਲੀ ਬਣਾਉਂਦੇ ਸੀ।
ਆਹੋ।
ਇਹਨੇ ਸ਼ੁਰੂਆਤ ਕੀਤੀ ਮਿਰਚਾਂ ਵਾਲੀ ਤੋਂ।
ਵਧੀਆ।
ਤੇ ਫਿਰ ਮਿਰਚਾਂ ਹੀ ਲੱਗਣਗੀਆਂ ਹੋਣਾ ਵੀ ਕੀ ਸੀਗਾ?
ਨਵੇਂ ਨਵੀਂ ਰੈਸਿਪੀ ਟਰਾਈ ਕੀਤੀ ਆ।
ਆਹੋ, ਇਹਨੇ ਪੋਹ ਰਿੱਧੀ ਮਾਂਹ ਖਾਧੀ ਕੀਤੀ।